ਪਿੰਡ ਮੇਰਾ ਨਾਂ ਹੈ ਭੋਲਾ, ਸੁਖਵਿੰਦਰ ਵੀ ਹੈ, ਤੇ ਮੈਂ ਤਕਰੀਬਨ ਸੇਵਾ ਕਰਦਾ ਹੀ ਰਹਿੰਦਾ, ਤੇ ਪਰ ਬਾਰਾਂ ਚੌਦਾਂ ਸਾਲ ਮੈਂ ਇੱਥੇ ਪ੍ਰਧਾਨ ਵੀ ਰਿਹਾ। ਤੇ ਪਰ ਗੱਲ ਇਹ ਹੈ ਵੀ ਜਿਹੜਾ ਇਹ ਮਾਈਆਂ ਦਾ ਇਤਿਹਾਸ ਹੈ, ਮੇਲਾ ਲੱਗਦਾ ਹੈ, ਇਹ ਜਾਣੇ ਪੁਰਾਣੇ ਬਜ਼ੁਰਗਾਂ ਤੋਂ ਪਤਾ ਲੱਗਿਆ ਢਾਈ ਤਿੰਨ ਸੌ ਸਾਲ ਪਹਿਲਾਂ ਜਾਣੇ ਇਹ ਪਿੰਡ ਮਹਾਰਾਜ ਕੁੜੀਆਂ ਤਰਿੰਜਣਾ ਚ ਪ- ਕੱਤਦੀਆਂ ਹੁੰਦੀਆਂ ਸੀ ਇਕੱਠੀਆਂ ਹੋ ਕੇ। ਕੁਦਰਤ ਮਹਾਰਾਜ ਦੀ, ਉੱਥੇ ਕੋਈ ਸਾਧੂ ਮਹਾਤਮਾ ਰਹਿਣ ਲੱਗ ਗਿਆ, ਉਹ ਉਹਨੂੰ ਰੋਟੀ ਪਾਣੀ ਫੜਾਉਣ ਲੱਗ ਗਿਆ। ਜੋ ਵੀ ਚੀਜ਼ ਕੋਈ ਬਣਾਉਂਦੀਆਂ ਕੁੜੀਆਂ ਤਾਂ ਚੀਜ਼ ਉਹਨੂੰ ਫੜਾ ਆਉਂਦੀਆਂ। ਉਹ ਐਸਾ ਬਣਿਆ, ਜਦੋਂ ਕੋਈ ਟਾਈਮ ਆਇਆ ਤਾਂ ਉਹਨੇ ਉਹ ਕੁੜੀਆਂ ਨੂੰ ਸ਼ਕਤੀ ਇੰਨੀ ਬਖਸ਼ਤੀ ਵੀ ਜੋ ਕੁਛ ਮਰਜ਼ੀ ਕਰ ਸਕਦੀਆਂ ਸੀ। ਇੱਕ ਦਿਨ ਕੀ ਬਣਿਆ, ਕਿਸੇ ਬਜ਼ੁਰਗ ਨੂੰ ਆਪਦੇ ਸਹੁਰੀ ਲੋੜ ਪੈ ਗਈ। ਉਹ ਕਹਿੰਦੇ ਵੀ ਕੁੜੀ ਨੂੰ ਛੱਡ ਕੇ ਜਾ। ਜਦੋਂ ਕੁੜੀ ਨੂੰ ਛੱਡਣ ਗਿਆ ਤਾਂ ਰਾਹ 'ਚ ਤੁਰੇ ਜਾਂਦੇ ਆ ਤਾਂ ਮਿਰਗ ਮਿਲਿਆ। ਉਹ ਲੜਕੀ ਕਹਿੰਦੀ ਵੀ ਮੈਂ ਮਿਰਗ ਫੜਨਾ ਹੈ। ਉਹ ਕਹਿੰਦਾ ਵੀ ਮਿਰਗ ਆਪਾਂ ਸਹੁਰਗੇ ਕਿਵੇਂ ਫੜ ਲਾਂਗੇ? ਉਹ ਕਹਿੰਦੀ ਵੀ ਨਹੀਂ, ਫੜਨਾ ਜ਼ਰੂਰ ਹੈ। ਉਹ ਕਹਿੰਦਾ ਵੀ ਨਹੀਂ ਫੜੀਦਾ। ਉਹਨੇ ਚੁਟਕੀ ਰੇਤੇ ਦੀ ਸਿੱਟੀ, ਮਿਰਗ ਥੱਲੇ ਡਿੱਗ ਪਿਆ, ਮਰ ਗਿਆ ਮਿਰਗ। ਤਾਂ ਉਹ ਬਜ਼ੁਰਗ ਨੇ ਬਹੁਤ ਅਫਸੋਸ ਮਨਾਇਆ ਵੀ ਬਹੁਤ ਮਾੜਾ ਕੰਮ ਕਰਿਆ ਤੈਂ, ਪਾਪ ਕਰਿਆ ਇਹ, ਤੇ ਤੈਂ ਮਾਰਨਾ ਨਹੀਂ ਸੀ। ਉਹਨੇ ਚੁਟਕੀ ਫੇਰ ਚੱਕੀ ਤਾਂ ਮਿਰਗ ਉੱਠ ਕੇ ਖੜਾ ਹੋ ਗਿਆ। ਉਹ ਇੰਨਾ ਡਰਿਆ, ਜਾਣੇ ਡਰ ਕੇ ਉਹ ਉੱਥੋਂ ਆਪਦੇ ਰਿਸ਼ਤੇਦਾਰੀ 'ਚ ਨਹੀਂ ਗਿਆ, ਜਾਣੇ ਵਾਪਸ ਪਿੰਡ ਮੁੜ ਗਿਆ। ਜਾ ਕੇ ਉਹਨੇ ਸਿਆਣੇ ਬੰਦਿਆਂ ਕੋਲੇ ਗੱਲ ਕਰੀ ਵੀ ਆਪਣੀਆਂ ਕੁੜੀਆਂ ਦਾ ਜਾਦੂ ਮੰਤਰ ਜਾਣਦੀਆਂ, ਵੀ ਆਪਣੇ ਨਾਲ ਤਾਂ ਬਹੁਤ ਜ਼ਿਆਦਾ ਭੈੜੀ ਹੋਊ, ਵੀ ਮੇਰੇ ਨਾਲ ਆਹ ਹਕੀਕਤ ਬਣੀ। ਉਹਨਾਂ ਨੇ ਦਸਾਂ ਵੀਹਾਂ ਨੇ ਇਕੱਠੇ ਹੋ ਕੇ ਉੱਥੇ ਬਾੜਾ ਬਣਾਉਣਾ ਸ਼ੁਰੂ ਕਰਤਾ। ਬਾੜ ਝਾੜ ਪੂਰੇ ਦਰਜੇ ਦੀ ਲਾਤੀ ਵੀ ਕਿਸੇ ਪਾਸੇ ਭੱਜ ਨਾ ਸਕਣੇ, ਵੀ ਆਪਾਂ ਇਹਨਾਂ ਨੂੰ ਰਾਤ ਨੂੰ ਅੱਗ ਲਾ ਦਿਆਂਗੇ। ਉਹਨਾਂ ਨੇ ਬਾੜਾ ਬਗਲ ਕੇ ਜਦੋਂ ਚਾਰ ਚੁਫੇਰੋਂ ਬੰਦ ਕਰ ਲਿਆ, ਕੁੜੀਆਂ ਕਰਦੀਆਂ ਸੀ ਅੰਦਰ, ਬਾੜਾ ਬਣਾਈ ਗਏ ਪਹਿਲਾਂ, ਮਗਰੋਂ ਬਾਹਰ ਬੰਦ ਕਰ ਲਿਆ। ਕਰਕੇ ਜਦੋਂ ਅੱਗ ਲਾਈ ਤਾਂ ਅੱਗ ਲੱਗੀ ਤਾਂ ਕੁਛ ਇਹਨਾਂ ਨੂੰ ਸੇਕ ਵੱਜ ਗਏ ਤਾਂ ਪਰ ਇਹ ਤਾਹਾਂ ਉੱਡ ਖੜੀਆਂ। ਉੱਡ ਕੇ ਆ ਕੇ ਸਾਡੇ ਇੱਥੇ ਨਹਿਰ ਦੇ ਅਗਲੇ ਪਾਸੇ ਢਾਬ ਹੈ, ਉੱਥੇ ਆ ਉਤਰੀਆਂ। ਉੱਥੇ ਉਤਰੀਆਂ ਵਾਂ, ਉੱਥੋਂ ਕੁਛ ਤਾਂ ਇੱਥੇ ਹੀ ਰਹਿ ਗਈਆਂ, ਕੁਛ ਮਾਨਸਾ ਹੀ ਜਾ ਵੜੀਆਂ। ਉੱਥੇ ਹੀ ਮੇਲਾ ਲੱਗਦਾ ਬੀਬੜੀਆਂ ਦਾ।
ਚਲੋ ਉੱਥੇ ਮੇਲਾ ਲੱਗਣ ਲੱਗ ਗਿਆ, ਸ਼ਕਤੀ ਦਿਖਾਉਣ ਲੱਗ ਗਿਆ, ਢਾਬ ਤੇ ਮੇਲਾ ਲੱਗਣ ਲੱਗ ਗਿਆ। ਤਾਂ ਉਦੋਂ ਪੁਰਾਣੇ ਜ਼ਮਾਨੇ ਦੇ ਬੰਦੇ ਸੀ ਜੀ, ਲੜਾਈਆਂ ਵਾਲੀਆਂ ਹੋਣ ਲੱਗ ਗਈਆਂ, ਤਾਂ ਸਰਦਾਰ ਨੇ ਮੇਲਾ ਬੰਦ ਕਰਤਾ। ਸਰਦਾਰ ਨੂੰ ਦਿਸਣੋਂ ਵੀ ਹਟਿਆ ਤਾਂ ਉਹਦੇ ਔਲਾਦ ਵੀ ਨਾ ਹੋਈ। ਤਾਂ ਉਹਨੂੰ ਜਦੋਂ ਪਾਧੇ ਪੰਡਤ ਨੇ ਦੱਸਿਆ, ਉਹ ਕਹਿੰਦਾ ਵੀ ਕੀ ਕਾਰਨ ਹੈ? ਕਹਿੰਦੇ ਵੀ ਆਹ ਕਾਰਨ ਹੈ। ਉਹ ਕਹਿੰਦਾ ਵੀ ਉਹਨੇ ਫਿਰ ਇੱਥੇ ਮੰਦਿਰ ਬਣਾਇਆ, ਕਿਲ੍ਹਾ ਸੀਗਾ ਸਾਹਮਣੇ, ਵੀ ਮੈਂ ਆਪਦੇ ਖੇਤ ਨੂੰ ਜਾਂਦਾ ਹੋਵਾਂ ਚਾਹੇ ਕਿਲੇ ਤੇ ਹੋਵਾਂ, ਕਿਤੇ ਵੀ ਹੋਵਾਂ, ਹਰ ਵਕਤ ਮੇਰੇ ਮੱਥੇ ਲੱਗਣਾ। ਫਿਰ ਉਹਨੇ ਮੇਲਾ ਇੱਥੇ ਲੱਗਣ ਲਾਇਆ, ਇੱਥੇ ਮੰਦਿਰ ਬਣਾਇਆ ਆਪਦਾ। ਜਦੋਂ ਕਿਲ੍ਹਾ ਪਾਇਆ ਉਹਨੇ, ਉਸੇ ਇੱਟਾਂ ਦਾ ਲਾਹੌਰੀਆਂ ਦਾ ਫਿਰ ਇੱਥੇ ਮੰਦਿਰ ਪਾਇਆ।
ਇੱਕ ਬਾਪੂ ਜੀ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਜਾਣਕਾਰੀ ਬਹੁਤ ਘੱਟ ਆ ਮਾਈਆਂ ਬੀਬੜੀਆਂ ਦੀ, ਕੀ ਕਹੋਗੇ?
ਜਾਣਕਾਰੀ ਤਾਂ ਕੁਛ ਕੁਛ ਬਜ਼ੁਰਗਾਂ ਨੂੰ ਹੈ, ਪੜ੍ਹੇ ਲਿਖਿਆਂ ਨੂੰ ਕੋਈ ਬਾਹਲੀ ਜਾਣਕਾਰੀ ਨਹੀਂ ਕਿਸੇ ਨੂੰ। ਤੇ ਜਾਣੇ ਸ਼ਕਤੀ ਬਥੇਰੀ ਹੈ, ਮੰਨਤਾ ਬਥੇਰੀ ਹੁੰਦੀ ਹੈ, ਆਏ ਹਫ਼ਤੇ ਬਥੇਰੀ ਸੰਗਤ ਆਉਂਦੀ ਹੈ। ਹੁਣ ਇਹ ਤੋਂ ਪਹਿਲਾਂ ਚਾਰ ਮੇਲੇ ਲੱਗ ਗਏ ਇੱਕੋ ਹੀ ਹਫ਼ਤੇ ਹਫ਼ਤੇ ਮਗਰੋਂ।
ਕਿਹੜੀਆਂ ਕਿਹੜੀਆਂ ਸੁੱਖਾਂ ਪੂਰੀਆਂ ਹੁੰਦੀਆਂ ਮਾਤਾ ਦੇ?
ਹਰ ਇੱਕ ਜਿਹੜੀ ਵੀ ਧਾਰ ਲਈ, ਕਈ ਬੰਦੇ ਤਾਂ ਮੈਂ ਫੜ ਕੇ ਲਿਆਂਦੇ ਆ, ਆਪਦੇ ਦੇਖਣ 'ਚ ਦੇਖੇ ਵੀ ਅੰਨੇ ਹੋਏ ਵੇ ਫੜ ਕੇ ਲਿਆਂਦੇ ਮੰਦਰ ਤੇ, ਤੇ ਮਗਰੋਂ ਕਹਿੰਦੇ ਵੀ ਅਸੀਂ ਆਪੇ ਉਤਰ ਕੇ ਵਗ ਜਾਂਗੇ। ਜਾਣੇ ਮੇਰੇ ਦੇਖਣ 'ਚ ਤਾਂ ਕੋਈ ਸੁੱਖ ਐ ਰਹਿੰਦੀ ਨਹੀਂ ਵੀ ਜਿਹੜੀ ਨਾ ਪੂਰੀ ਹੁੰਦੀ ਹੋਵੇ। ਬਹੁਤ ਵੱਡੇ ਵੱਡੇ ਡਿੱਕਿਆਂ 'ਚ ਜਾਣੇ ਖੜਦੀਆਂ ਆ ਕੇ ਸੁੱਖ ਪੂਰੀ ਕਰਦੀਆਂ, ਜੇ ਬੰਦਾ ਨਿਹਚਾ ਨਾਲ ਖੜਦਾ। ਜਾਣੇ ਬਿਨਾਂ ਨਿਹਚਾ ਤੋਂ ਕੁਛ ਵੀ ਨਹੀਂ, ਜੇ ਨਿਹਚਾ ਕਰ ਲਈ ਤਾਂ ਸਭ ਕੁਛ ਕਰਦੀਆਂ ਪੂਰਾ।
ਬਾਪੂ ਜੀ, ਕਿੰਨੇ ਕੁ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੋ ਤੁਸੀਂ ਇੱਥੇ?
ਮੈਨੂੰ ਤਕਰੀਬਨ ਪੰਦਰਾਂ ਕੁ ਸਾਲ ਹੋ ਗਏ ਹੋਣੇ ਆ। ਪਹਿਲਾਂ ਵੀ ਜਾਣੇ ਊਂ ਤਾਂ ਆਉਂਦੇ ਜਾਂਦੇ ਸੀ, ਜਾਣੇ ਬਾਰਾਂ ਤੇਰਾਂ ਸਾਲ ਤਾਂ ਮੈਂ ਇੱਥੇ ਪ੍ਰਧਾਨਗੀ ਰਿਹਾ। ਫਿਰ ਜਦੋਂ ਸਰੀਰ ਕੰਡਮ ਹੋ ਗਿਆ, ਫਿਰ ਮੈਂ ਆਪ ਹੀ ਪ੍ਰਧਾਨਗੀ ਹੋਰ ਬੰਦੇ ਦੇ ਹਾਰ ਪਾਤਾ।
ਲੱਗਦਾ ਨਹੀਂ ਵੀ ਨੌਜਵਾਨ ਪੀੜ੍ਹੀ ਨੂੰ ਇਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ, ਕਿਸੇ ਨੂੰ ਪਤਾ ਨਹੀਂ?
ਦੇਣੀ ਚਾਹੀਦੀ ਹੈ ਜੀ, ਸਾਰੀ ਜਾਣਕਾਰੀ ਤਾਂ ਦੇਣੀ ਵੀ ਚਾਹੀਦੀ ਹੈ, ਲੈਣੀ ਵੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ। ਜਾਣੇ ਇਹ ਜਦੋਂ ਦਾ ਸਾਡਾ ਪਿੰਡ ਵੱਜਿਆ, ਤਿੰਨ ਸੌ ਅਠਾਈ ਸਤਾਈ ਸਾਲ ਹੋਏ ਹੋਣੇ ਪਿੰਡ ਵੱਜੇ ਨੂੰ, ਤੇ ਜਾਣੇ ਤਿੰਨ ਸੌ ਸਾਲ ਇਹਨਾਂ ਨੂੰ ਵੀ ਹੋ ਗਿਆ। ਜਾਣੇ ਸਾਰੇ ਮੰਦਰਾਂ ਨਾਲੋਂ ਪਹਿਲਾਂ, ਗੁਰਦੁਆਰਿਆਂ ਨਾਲੋਂ ਜਾਣੇ ਇਹ ਮੰਦਿਰ ਬਣਿਆ। ਊਂ ਤਾਂ ਤਿੰਨ ਹੋਰ ਵੀ ਸਮਾਧਾਂ ਹੈਗੀਆਂ, ਜਾਣੇ ਜਾਣੇ ਸਰਦਾਰ ਨੇ ਬਣਵਾਈਆਂ ਸੀ ਚਾਰ ਮੰਨਤ ਵਾਲੀਆਂ ਜਗ੍ਹਾ। ਜਾਣੇ ਇੰਨੀ ਕੁ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈ, ਉਨੀ ਕੁ ਤੁਹਾਨੂੰ ਦੱਸ ਚੁੱਕੇ ਹੈਂ। ਗਾਹਾਂ ਹੋਰ ਭਾਈ ਭਰਾਵਾਂ ਨੂੰ ਪਤਾ ਲੱਗ ਗਿਆ, ਕੁਛ ਤੁਸੀਂ ਦੱਸ ਦਿਓਗੇ। ਬਹੁਤ ਤੁਹਾਡੇ ਧੰਨਵਾਦ ਹੈ ਆਇਆਂ ਦੇ, ਜਿਨ੍ਹਾਂ ਨੇ ਇੰਨੀ ਮਿਹਨਤ ਕਰੀ ਹੈ।